ਸਤਿ ਸ਼੍ਰੀ ਅਕਾਲ ਜੀ, ਮੈਂ ਕੁਲਵੰਤ ਸਿੰਘ ਗੱਗੜਪੁਰੀ ਤੇ ਤੁਸੀਂ ਵੇਖ ਰਹੇ ਹੋ ਵਰਲਡ ਪੰਜਾਬੀ ਟੀਵੀ। ਦੋਸਤੋ, ਸਿਰਸੇ ਵਾਲੇ ਸਾਧ ਰਾਮ ਰਹੀਮ ਨੂੰ ਮਾਫੀ ਦੇਣ ਵਾਲਾ ਗੁਰਬਚਨ ਮਾਫ ਕਰ ਦਿੱਤਾ ਗਿਆ। ਜਿਵੇਂ ਜਿਵੇਂ ਵਿਧਾਨ ਸਭਾ ਚੋਣਾਂ ਨੇੜੇ ਆ ਰਹੀਆਂ ਨੇ, ਉਵੇਂ ਉਵੇਂ ਹੀ ਸਿਆਸੀ ਪਾਰਟੀਆਂ ਵੱਲੋਂ ਧਾਰਮਿਕ ਸਹਾਰਾ ਲੈ ਕੇ ਸਰਗਰਮੀਆਂ ਤੇਜ਼ ਕਰ ਦਿੱਤੀਆਂ ਗਈਆਂ ਨੇ। ਬੀਤੇ ਦਿਨ ਯਾਨੀ 8 ਦਸੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਅਗਵਾਈ ਹੇਠ ਸਿੰਘ ਸਾਹਿਬਾਨ ਨੇ ਗਿਆਨੀ ਗੁਰਬਚਨ ਸਿੰਘ ਨੂੰ ਮਾਫ ਕਰ ਦਿੱਤਾ ਹੈ। ਇੱਕ ਛੋਟੀ ਜਿਹੀ ਤਨਖਾਹ ਲਗਾ ਕੇ ਮਾਫੀ ਦੇ ਦਿੱਤੀ ਗਈ ਹੈ। ਕੱਲ੍ਹ ਹੋਰ ਵੀ ਕਈ ਸ਼ਖਸੀਅਤਾਂ ਨੂੰ ਮਾਫ ਕੀਤਾ ਗਿਆ, ਜਿਹਦੇ ਵਿੱਚ ਵਿਰਸਾ ਸਿੰਘ ਵਲਟੋਹਾ ਸੀ, ਜਸਵੰਤ ਸਿੰਘ ਜਫਰ ਸੀ ਤੇ ਇੱਕ ਹੋਰ ਸ਼ਖਸੀਅਤ ਸੀ ਜਿਹਨੇ ਗੁਰਬਾਣੀ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਸੀ ਤੇ ਹਿੰਦੂ ਵੇਦਾਂ ਗ੍ਰੰਥਾਂ ਦੇ ਨਾਲ ਜੋੜ ਕੇ ਦੱਸਿਆ ਸੀ। ਤੇ ਜਫਰ ਦਾ ਤੁਹਾਨੂੰ ਪਤਾ ਹੈ ਕਿ 350 ਸਾਲਾ ਜਦੋਂ ਸ਼ਹੀਦੀ ਸ਼ਤਾਬਦੀ ਮਨਾਈ ਜਾ ਰਹੀ ਸੀ, ਸ਼ਹੀਦੀ ਸ਼ਤਾਬਦੀ ਦੇ ਸਮਾਗਮਾਂ ਦੇ ਵਿੱਚ ਭੰਗੜਾ ਕਰਵਾਇਆ ਗਿਆ ਸੀ, ਉਸ ਨੂੰ ਲੈ ਕੇ ਵੀ ਜਫਰ ਨੂੰ ਮਾਫ ਕਰ ਦਿੱਤਾ ਗਿਆ ਹੈ। ਹੁਣ ਤੁਸੀਂ ਇਹ ਗੱਲ ਕਹੋਗੇ ਕਿ ਗੁਰਬਚਨ ਸਿੰਘ ਨੂੰ ਮਾਫ ਕਰਨ ਨਾਲ ਵਿਧਾਨ ਸਭਾ ਚੋਣਾਂ ਦਾ ਕੀ ਲੈਣਾ ਦੇਣਾ ਆ? ਦੋਸਤੋ, ਤੁਹਾਨੂੰ 2 ਦਸੰਬਰ 2024 ਦਾ ਦਿਨ ਯਾਦ ਹੋਣਾ ਆ, ਜਦੋਂ ਸੁਖਬੀਰ ਸਿੰਘ ਬਾਦਲ ਤੇ ਹੋਰ ਵੱਡੇ ਅਕਾਲੀ ਲੀਡਰਾਂ ਨੂੰ ਤਲਬ ਕੀਤਾ ਗਿਆ ਸੀ। ਉੱਥੇ ਸੁਖਬੀਰ ਸਿੰਘ ਬਾਦਲ ਨੇ ਆਪਣੇ ਗੁਨਾਹ ਕਬੂਲੇ ਸੀ, ਜਿਹਦੇ ਵਿੱਚ ਸਿਰਸੇ ਵਾਲੇ ਸਾਧ ਨੂੰ ਮਾਫੀ ਦੇਣ ਦਾ ਗੁਨਾਹ ਵੀ ਸ਼ਾਮਲ ਸੀ। ਔਰ ਉਸ ਦਿਨ ਹੋਰ ਕਈ ਆਦੇਸ਼ ਜਾਰੀ ਕੀਤੇ ਗਏ ਸੀ, ਜਿਹੜੇ ਆਦੇਸ਼ਾਂ ਤੋਂ ਸੁਖਬੀਰ ਬਾਦਲ ਬਾਅਦ ਵਿੱਚ ਭੱਜਦੇ ਨਜ਼ਰ ਆਏ ਸੀ। ਔਰ ਇਹ ਸਾਰਾ ਕੁਝ ਜਿਹੜਾ ਆ ਸਿੱਖ ਸੰਗਤ ਦੇ ਵਿੱਚ ਨਕਾਰਾਤਮਕ ਤਰੀਕੇ ਦੇ ਨਾਲ ਫੈਲਿਆ ਔਰ ਅਕਾਲੀ ਦਲ ਤੋਂ ਲੋਕ ਜਿਹੜੇ ਨੇ ਦੂਰ ਜਾਣ ਲੱਗ ਗਏ। ਹੁਣ ਜਿਵੇਂ ਜਿਵੇਂ ਵਿਧਾਨ ਸਭਾ ਚੋਣਾਂ ਨੇੜੇ ਆ ਰਹੀਆਂ ਨੇ, ਸੁਖਬੀਰ ਸਿੰਘ ਬਾਦਲ ਨੂੰ ਇਹ ਸਲਾਹ ਦਿੱਤੀ ਜਾ ਰਹੀ ਹੈ ਉਹਦੇ ਸਲਾਹਕਾਰਾਂ ਵੱਲੋਂ ਕਿ ਤੁਸੀਂ ਉਹਨਾਂ ਗੁਨਾਹਾਂ ਤੋਂ ਖਹਿੜਾ ਛਡਾਉਣ ਲਈ ਆਪਣੇ ਗੁਨਾਹ ਕਿਸੇ ਹੋਰ ਦੇ ਸਿਰ ਮੜ੍ਹ ਦਿਓ। ਹੁਣ ਗਿਆਨੀ ਗੁਰਬਚਨ ਸਿੰਘ ਨੂੰ ਮਾਫੀ ਦੇਣ ਦੇ ਨਾਲ ਇਹ ਜਿਹੜਾ ਸੰਦੇਸ਼ ਲੋਕਾਂ ਦੇ ਵਿੱਚ ਜਾਏਗਾ ਕਿ ਜਿਹੜਾ ਸਿਰਸੇ ਸਾਧ ਨੂੰ ਮਾਫੀ ਦੇਣ ਦਾ ਗੁਨਾਹ ਕੀਤਾ ਸੀ, ਉਹ ਗਿਆਨੀ ਗੁਰਬਚਨ ਸਿੰਘ ਨੇ ਕੀਤਾ ਸੀ ਔਰ ਇਹਦੇ ਤੋਂ ਸੁਖਬੀਰ ਸਿੰਘ ਬਾਦਲ ਸੁਰਖਰੂ ਹੋਣਾ ਚਾਹੁੰਦੇ ਨੇ, ਪਰ ਉਹ ਨਹੀਂ ਜਾਣਦੇ ਕਿ ਸਿੱਖ ਸੰਗਤ ਨੂੰ ਇੰਨੀ ਜਲਦੀ ਗੁੰਮਰਾਹ ਨਹੀਂ ਕੀਤਾ ਜਾ ਸਕਦਾ। ਸਿੱਖ ਸੰਗਤ ਕੋਈ ਮੂਰਖ ਨਹੀਂ ਹੈ, ਸੰਗਤ ਸਭ ਜਾਣਦੀ ਹੈ। ਹੁਣ ਗੁਰਬਚਨ ਸਿੰਘ ਤਾਂ ਇੱਕ ਮੋਹਰਾ ਸੀ। ਸਿਰਸੇ ਵਾਲੇ ਸਾਧ ਨੂੰ ਮਾਫੀ ਦੇਣ ਦੇ ਪਿੱਛੇ ਜਿਹੜਾ ਫੈਸਲਾ ਕੀਤਾ ਗਿਆ ਸੀ, ਉਹਦੇ ਫੈਸਲੇ ਦੇ ਵਿੱਚ ਸੁਖਬੀਰ ਸਿੰਘ ਬਾਦਲ ਹੀ ਖੜੇ ਸੀ। ਸੁਖਬੀਰ ਸਿੰਘ ਬਾਦਲ ਦਾ ਆਪਣਾ ਆਜ਼ਾਦ ਫੈਸਲਾ ਸੀ, ਉਹਦੇ ਵਿੱਚ ਗਿਆਨੀ ਗੁਰਬਚਨ ਸਿੰਘ ਨੂੰ ਤਾਂ ਵਰਤਿਆ ਗਿਆ ਸੀ। ਤੁਹਾਨੂੰ ਇਹ ਯਾਦ ਹੋਣਾ ਆ ਕਿ ਸਿਰਸੇ ਵਾਲੇ ਸਾਧ ਨੇ ਗੁਰੂ ਗੋਬਿੰਦ ਸਿੰਘ ਵਰਗੇ ਬਸਤਰ ਪਹਿਨ ਕੇ ਅੰਮ੍ਰਿਤ ਛਕਾਉਣ ਦਾ ਜਿਹੜਾ ਸਵਾਂਗ ਰਚਾਇਆ ਸੀ, ਇਹਦੇ ਪਿੱਛੋਂ ਸਿੱਖ ਸੰਗਤਾਂ ਦੇ ਵਿੱਚ ਕਾਫੀ ਗੁੱਸਾ ਪਾਇਆ ਗਿਆ, ਜਿਸ ਕਰਕੇ ਸਿਰਸੇ ਵਾਲੇ ਸਾਧ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਛੇਕ ਦਿੱਤਾ ਗਿਆ ਸੀ। ਔਰ ਉਸ ਤੋਂ ਬਾਅਦ ਜਿਹੜਾ ਸਿਰਸੇ ਵਾਲੇ ਦੇ ਚੇਲਿਆਂ ਦੀ ਵੋਟ ਹੈ, ਉਹ ਵੋਟ ਬੈਂਕ ਪੱਕਾ ਕਰਨ ਵਾਸਤੇ ਸੁਖਬੀਰ ਸਿੰਘ ਬਾਦਲ ਨੇ ਸਿਰਸੇ ਵਾਲੇ ਸਾਧ ਨੂੰ ਮਾਫੀ ਦੇਣ ਦਾ ਫੈਸਲਾ ਕੀਤਾ ਔਰ ਇਹ ਮਾਫੀ ਬਿਨਾਂ ਮੰਗਿਆਂ ਹੀ ਦਿੱਤੀ ਗਈ। ਸਿਰਸੇ ਵਾਲੇ ਸਾਧ ਨੇ ਮਾਫੀ ਮੰਗੀ ਨਹੀਂ, ਆਪੇ ਇੱਕ ਮਾਫੀ ਦੀ ਚਿੱਠੀ ਬਣਾ ਕੇ ਉਹਨੂੰ ਭੇਜ ਦਿੱਤੀ ਗਈ, ਉਹਨੂੰ ਘਰੇ ਬੈਠੇ ਹੀ ਮਾਫ ਕਰ ਦਿੱਤਾ ਗਿਆ। ਇਸੇ ਦੌਰਾਨ ਹੀ ਸਿਰਸੇ ਵਾਲੇ ਸਾਧ ਦੀ ਇੱਕ ਬੇਹੁਦਾ ਫਿਲਮ ਜਿਹੜੀ ਸੀ ਉਹ ਰਿਲੀਜ਼ ਹੋਣੀ ਸੀ। ਉਹਦੀ ਰਿਲੀਜ਼ ਵਾਸਤੇ ਪੰਜਾਬ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੇ ਪ੍ਰਵਾਨਗੀ ਦੇ ਦਿੱਤੀ ਸੀ। ਜਦੋਂ ਸਿੱਖ ਸੰਗਤਾਂ ਨੇ ਗੁੱਸਾ ਦਿਖਾਇਆ, ਸਿੱਖ ਸੰਗਤਾਂ ਰੋਹ ਵਿੱਚ ਆਈਆਂ, ਤਾਂ ਫਿਰ ਇਹ ਜਿਹੜੀ ਫਿਲਮ ਸੀ ਪੰਜਾਬ ਵਿੱਚ ਨਹੀਂ ਸੀ ਚੱਲ ਸਕੀ। ਇਸ ਤਰ੍ਹਾਂ ਇਹ ਲੋਕਾਂ ਦੇ ਦਿਮਾਗ ਦੇ ਵਿੱਚ, ਜ਼ਿਹਨ ਦੇ ਵਿੱਚ ਉਹ ਸਾਰੀਆਂ ਗੱਲਾਂ ਨੇ, ਉਹ ਗੱਲਾਂ ਇੰਨੀ ਜਲਦੀ ਨਿਕਲਣ ਵਾਲੀਆਂ ਨਹੀਂ ਹੈ ਔਰ ਇਸ ਤਰ੍ਹਾਂ ਸਿੱਖ ਸੰਗਤ ਨੂੰ ਗੁੰਮਰਾਹ ਨਹੀਂ ਕੀਤਾ ਜਾ ਸਕਦਾ। ਸਿੱਖ ਸੰਗਤ ਸਭ ਜਾਣਦੀ ਹੈ ਕਿ ਕਿਹਨੇ ਕੀ ਕੀਤਾ। ਸੁਖਬੀਰ ਸਿੰਘ ਬਾਦਲ ਨੇ ਆਪਣੇ 10 ਸਾਲ ਦੇ ਸ਼ਾਸਨ ਕਾਲ ਦੇ ਵਿੱਚ ਜਿਹੜੇ ਗੁਨਾਹ ਕੀਤੇ ਸੀ ਉਹ ਕਬੂਲ ਚੁੱਕੇ ਨੇ ਤੇ ਉਹਨਾਂ ਗੁਨਾਹਾਂ ਤੋਂ ਹੁਣ ਭੱਜਦੇ ਨਜ਼ਰ ਆ ਰਹੇ ਨੇ। ਉਹਨਾਂ ਨੂੰ ਲੱਗ ਰਿਹਾ ਆ ਕਿ ਇਹ ਗੁਨਾਹ ਜਿਹੜੇ ਕਬੂਲੇ ਸੀ, ਉਸ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਦੇ 2 ਤਰੀਕ ਦੇ ਜਿਹੜੇ 2 ਦਸੰਬਰ ਦੇ ਆਦੇਸ਼ ਸੀ ਉਹਨਾਂ ਦੀ ਉਲੰਘਣਾ ਕੀਤੀ, ਉਹਦੇ ਕਰਕੇ ਜਿਹੜੀ ਸਿੱਖ ਸੰਗਤ ਹੈ ਉਹਨਾਂ ਤੋਂ ਦੂਰ ਚਲੀ ਗਈ ਹੈ ਤੇ ਉਹਨਾਂ ਨੂੰ ਨੇੜੇ ਲਾਉਣ ਵਾਸਤੇ ਅਜਿਹੀਆਂ ਚਾਲਾਂ ਜਿਹੜੀਆਂ ਉਹ ਚੱਲੀਆਂ ਜਾ ਰਹੀਆਂ ਨੇ ਔਰ ਇਹ ਚਾਲਾਂ ਸਫਲ ਹੋਣ ਵਾਲੀਆਂ ਨਹੀਂ। ਦੋਸਤੋ, ਸਿਰਫ ਸੁਖਬੀਰ ਸਿੰਘ ਬਾਦਲ ਹੀ ਨਹੀਂ, ਸਾਰੀਆਂ ਪਾਰਟੀਆਂ ਹੀ ਧਾਰਮਿਕ ਮੁੱਦਿਆਂ ਦੇ ਉੱਤੇ ਲਾਹਾ ਲੈਣ ਦੀ ਕੋਸ਼ਿਸ਼ ਕਰਨਗੀਆਂ। ਵਿਰੋਧੀ ਪਾਰਟੀਆਂ ਵੱਲੋਂ ਅਕਾਲੀ ਦਲ ਨੂੰ ਘੇਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸੇ ਲੜੀ ਤਹਿਤ ਬੀਤੇ ਦਿਨੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧਿਕਾਰੀਆਂ ਦੇ ਉੱਤੇ ਪਰਚੇ ਦਰਜ ਕੀਤੇ ਗਏ ਨੇ। ਉਹ ਪਰਚੇ ਗੁਰੂ ਗ੍ਰੰਥ ਸਾਹਿਬ ਦੇ 328 ਪਵਿੱਤਰ ਸਰੂਪਾਂ ਦੇ ਲਾਪਤਾ ਹੋਣ ਕਰਕੇ ਦਰਜ ਕੀਤੇ ਗਏ ਨੇ। ਔਰ ਲੋਕਾਂ ਦੇ ਵਿੱਚ ਇਹ ਬੜੀ ਹੈਰਾਨੀ ਹੈ ਕਿ ਕੱਲ੍ਹ ਜਦੋਂ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਨੇ ਸਜ਼ਾ ਸੁਣਾਈ, ਤਨਖਾਹ ਲਗਾਈ, ਉੱਥੇ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਦੇ ਲਾਪਤਾ ਹੋਣ ਦੀ ਜਿਹੜੀ ਯਾਦ ਕੁਲਦੀਪ ਸਿੰਘ ਗੜਗੱਜ ਨੂੰ ਨਹੀਂ ਆਈ। ਕੁਲਦੀਪ ਸਿੰਘ ਗੜਗੱਜ ਨੂੰ ਵਰਤਿਆ ਜਾ ਰਿਹਾ, ਜਿਵੇਂ ਪਿਛਲੇ ਸਮੇਂ ਦੌਰਾਨ ਜਿੰਨੇ ਵੀ ਸਿੰਘ ਸਾਹਿਬਾਨ ਨੇ ਉਹਨਾਂ ਨੂੰ ਬਾਦਲ ਪਰਿਵਾਰ ਵੱਲੋਂ ਵਰਤਿਆ ਜਾਂਦਾ ਰਿਹਾ, ਅਕਾਲ ਤਖਤ ਸਾਹਿਬ ਦੀ ਦੁਰਵਰਤੋਂ ਕੀਤੀ ਜਾਂਦੀ ਰਹੀ। ਇਸੇ ਲੜੀ ਦੇ ਤਹਿਤ ਹੀ ਹੁਣ ਜਿਹੜਾ ਵਰਤਿਆ ਜਾ ਰਿਹਾ ਗੜਗੱਜ ਨੂੰ। ਔਰ 328 ਸਰੂਪਾਂ ਦਾ ਜਿਹੜਾ ਮਾਮਲਾ ਆ ਇਹ ਪਿੱਛੇ ਵੀ ਉੱਠਿਆ ਸੀ ਔਰ ਇਸ ਮਾਮਲੇ ਦੇ ਉੱਤੇ ਕਾਰਵਾਈ ਦੀ ਜਿਹੜੀ ਗੱਲ ਕੀਤੀ ਗਈ ਸੀ, ਪਰ ਕਾਰਵਾਈ ਕਿਸੇ ਦੇ ਉੱਤੇ ਨਹੀਂ ਸੀ ਹੋਈ। ਹੁਣ ਸਰਕਾਰ ਨੇ ਇਹਨਾਂ ਲੋਕਾਂ ਦੇ ਉੱਤੇ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੰਬੰਧਿਤ ਲੋਕ ਨੇ, ਜਿਨ੍ਹਾਂ ਨੂੰ ਜ਼ਿੰਮੇਵਾਰ ਠਹਿਰਾਇਆ ਜਾ ਰਿਹਾ, ਉਹਨਾਂ ਦੇ ਉੱਤੇ ਪਰਚੇ ਦਰਜ ਕੀਤੇ ਨੇ।
ਇਸ ਦੇ ਨਾਲ ਹੀ ਕੱਲ੍ਹ ਵਿਰਸਾ ਸਿੰਘ ਵਲਟੋਹਾ ਨੂੰ ਵੀ ਮਾਫ ਕੀਤਾ ਗਿਆ। ਵਿਰਸਾ ਸਿੰਘ ਵਲਟੋਹਾ ਉਹ ਸ਼ਖਸ ਹੈ ਜਿਨੇ ਸਿੰਘ ਸਾਹਿਬਾਨ ਦੇ ਖਿਲਾਫ ਬਦਕਲਾਮੀ ਕੀਤੀ ਸੀ, ਮਾੜਾ ਚੰਗਾ ਬੋਲਿਆ ਸੀ, ਖਾਸ ਕਰਕੇ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ। ਤੇ ਉਸ ਸਮੇਂ ਵਿਰਸਾ ਸਿੰਘ ਵਲਟੋਹਾ ਨੂੰ 10 ਸਾਲ ਵਾਸਤੇ ਅਕਾਲੀ ਦਲ ਤੋਂ ਬਾਹਰ ਕਰ ਦਿੱਤਾ ਗਿਆ ਸੀ ਔਰ ਬੀਤੇ ਦਿਨ ਵਿਰਸਾ ਸਿੰਘ ਵਲਟੋਹਾ ਨੂੰ ਮਾਫ ਕਰਕੇ ਅਕਾਲੀ ਦਲ ਦੇ ਵਿੱਚ ਵਾਪਸ ਲੈ ਲਿਆ ਗਿਆ। ਇੱਥੋਂ ਵੀ ਸਪਸ਼ਟ ਹੁੰਦਾ ਆ ਕਿ ਵਿਧਾਨ ਸਭਾ ਦੀਆਂ ਚੋਣਾਂ ਨੂੰ ਵੇਖਦੇ ਹੋਏ, ਭਾਵੇਂ ਕਿ ਅਜੇ ਇੱਕ ਸਾਲ ਬਾਕੀ ਹੈ, ਪਰ ਜਿਹੜੀਆਂ ਰਣਨੀਤੀਆਂ ਨੇ ਹੁਣੇ ਤਿਆਰ ਕੀਤੀਆਂ ਜਾ ਰਹੀਆਂ ਨੇ। ਵਿਰਸਾ ਸਿੰਘ ਵਲਟੋਹਾ ਇੱਕ ਚੰਗਾ ਭੰਡੀ ਪ੍ਰਚਾਰ ਕਰਨ ਵਾਲਾ ਨੇਤਾ ਆ, ਉਹਦੀ ਵਿਧਾਨ ਸਭਾ ਚੋਣਾਂ ਦੇ ਵਿੱਚ ਲੋੜ ਹੈ, ਇਸ ਕਰਕੇ ਉਹਨੂੰ ਮਾਫ ਕਰਕੇ ਵਿੱਚ ਮਿਲਾ ਲਿਆ ਗਿਆ ਆ। ਔਰ ਇਹ ਸਾਰਾ ਕੁਝ ਹੀ ਜਿਹੜਾ ਆ, ਇਹ ਇੱਕ ਰਣਨੀਤੀ ਦੇ ਤਹਿਤ ਕੀਤਾ ਜਾ ਰਿਹਾ। ਸੁਖਬੀਰ ਸਿੰਘ ਬਾਦਲ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਸਲਾਹ ਦੇਣਾ ਚਾਹੁੰਦੇ ਹਾਂ ਕਿ ਸੰਗਤ ਨੂੰ ਗੁੰਮਰਾਹ ਨਾ ਕਰੋ। ਸੰਗਤ ਗੁੰਮਰਾਹ ਹੋਣ ਵਾਲੀ ਨਹੀਂ ਹੈ ਔਰ ਉਹਨਾਂ ਗੱਲਾਂ ਨੂੰ ਭੁੱਲਣ ਵਾਲੀ ਨਹੀਂ ਹੈ। ਬਰਗਾੜੀ ਕਾਂਡ ਨੂੰ ਕਦੇ ਨਹੀਂ ਭੁੱਲਿਆ ਜਾ ਸਕਦਾ, ਸਿਰਸੇ ਵਾਲੇ ਸਾਧ ਦੀ ਮਾਫੀ ਨੂੰ ਨਹੀਂ ਭੁੱਲਿਆ ਜਾ ਸਕਦਾ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਨੂੰ ਨਹੀਂ ਭੁੱਲਿਆ ਜਾ ਸਕਦਾ ਔਰ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਦੇ ਜਿਹੜੇ ਲਾਪਤਾ ਹੋਣ ਦੇ ਮੁੱਦੇ ਤੇ ਵੀ ਸਿੱਖ ਸੰਗਤ ਜਿਹੜੀ ਆ ਉਹ ਬਿਲਕੁਲ ਜਾਣਦੀ ਆ ਕਿ ਕਿਵੇਂ ਲਾਪਤਾ ਹੋਏ ਤੇ ਕੀ ਹੋਇਆ। ਭਾਵੇਂ ਅਜੇ ਕਿ ਇਹ ਚੀਜ਼ਾਂ ਸਾਹਮਣੇ ਨਹੀਂ ਆਈਆਂ ਕਿ ਉਹ ਸਰੂਪ ਕਿੱਥੇ ਗਏ ਨੇ, ਪਰ ਕਿਹਾ ਜਾ ਰਿਹਾ ਕਿ ਉਹ ਸਰੂਪ ਜਿਹੜੇ ਨੇ ਉਹ ਵੇਚ ਦਿੱਤੇ ਗਏ, ਉਹ ਬਿਨਾਂ ਜਿਹੜੀ ਪ੍ਰਵਾਨਗੀ ਤੋਂ ਹੀ ਵੇਚ ਦਿੱਤੇ ਗਏ। ਇਸ ਕਰਕੇ ਇਹਦੀ ਜਾਂਚ ਵੀ ਹੋਣੀ ਚਾਹੀਦੀ ਆ ਔਰ ਸੁਖਬੀਰ ਸਿੰਘ ਬਾਦਲ ਨੂੰ ਚਾਹੀਦਾ ਆ ਕਿ ਸੱਚੇ ਦਿਲੋਂ ਉਹਨਾਂ ਗੁਨਾਹਾਂ ਦੀ ਮਾਫੀ ਮੰਗੇ ਔਰ ਜਿਹੜਾ ਗੁਰੂ ਹੈ ਉਹ ਬਖਸ਼ਣਹਾਰ ਹੈ, ਉਹਨੂੰ ਬਖਸ਼ ਲਵੇਗਾ। ਚਾਲਾਂ ਨਾ ਚੱਲੋ, ਮਾਫੀ ਸੱਚੇ ਦਿਲ ਤੋਂ ਮੰਗੋ। ਦੋਸਤੋ, ਅਗਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੇ ਤਾਂ ਇਹਨੂੰ ਅੱਗੇ ਵੀ ਸ਼ੇਅਰ ਕਰਨਾ, ਵੀਡੀਓ ਨੂੰ ਲਾਈਕ ਕਰਨਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਸਾਡੇ YouTube channel ਦੇ ਕਮੈਂਟ ਬਾਕਸ ਤੇ ਜਾ ਕੇ ਤੇ ਸਾਡੇ Facebook page ਤੇ ਜਾ ਕੇ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦੇਣਾ। ਇਸ ਦੇ ਨਾਲ ਹੀ ਮੈਂ ਕੁਲਵੰਤ ਸਿੰਘ ਗੱਗੜਪੁਰੀ ਤੁਹਾਡੇ ਤੋਂ ਲੈਣਾ ਇਜਾਜ਼ਤ। ਸਤਿ ਸ਼੍ਰੀ ਅਕਾਲ।